ਸਟੈਂਡਰਡ ਆ, ਫੋੜ ਖਿੱਚੂਗਾ। ਤੋਦਣੀ ਵਾਲਾ ਲੰਬਾ ਵਾਲਿਆ ਉਹ ਫੇਰ ਤੋੜਦਾ ਓਏ, ਤਕੜਾ ਬਾਈ।
ਸੰਗਲ ਜਿਹਾ ਸੰਗਲ ਪਾ ਦੇ, ਪਰ ਸੰਗਲ ਇੱਥੇ ਕਾਹਨੂੰ ਧਰਤੇ ਸੰਗਲ ਜਾਣਾ।
ਹੈਂ
ਹੁਣ ਦਿਮਾਗ 'ਚ ਹੈ ਹੀ ਨਹੀਂ ਸੀ ਇੱਥੇ ਜ਼ਿਆਦਾ ਕੋਈ ਡੰਡਾ ਡੁੰਡਾ ਲਿਫਾਫਾ ਚਾੜ ਕੇ ਕੱਟ ਕੇ ਰੱਖਦੇ।
ਕੀ ਸੀ ਉਰੇ?
ਹੁਣ ਇਹ ਕੀ ਪਤਾ ਲੱਗਦਾ ਖੰਭੇ ਸੀ ਯਾਰ ਇੱਥੇ ਇਹਨਾਂ ਦੇ ਦੋ। ਹੁਣ ਜਾਂ ਤਾਂ ਇੱਥੇ ਨਿਸ਼ਾਨੀ ਗੱਡੀ ਹੋਵੇ, ਹੁਣ ਇਹ ਦਿਮਾਗ 'ਚ ਕਿਹੜਾ ਰਹਿੰਦਾ ਹੈਗਾ।
ਅੱਛਾ, ਖੰਭੇ ਵਾਲੇ ਸਾਹਮਣੇ ਖੋ ਗਿਆ। ਸਹੀ ਗੱਲ ਆ।
ਸਹੀ ਗੱਲ ਆ, ਨਿਸ਼ਾਨੀ ਕੱਢਣੀ ਇਹ ਤਾਂ।
ਹੁਣ ਇਹਨੇ ਤਾਂ ਆ ਕੇ ਐ ਹੋ ਗਿਆ ਵੀ ਮੈਂ ਤਾਂ ਹੁਣ ਕੱਦੂ ਕਰਕੇ ਨਿਕਲ ਜਾ ਮਿੰਟ ਚ। ਹੈਂ, ਇਹੀ ਕੰਮਾਂ ਨੇ ਮਾਰ ਛੱਡਿਆ। ਆ ਕਰੇ ਪੈਣੇ ਮੂੰਹ ਤੇ। ਉਹ ਡਰਾਈਵਰ ਕਿਹੜਾ ਸੀਗਾ?
ਡਰਾਈਵਰਾ
ਆਹ ਸੀ ਗਿਆਨੀ
ਡਰਾਈਵਰ ਗੱਗਾ ਆ।
ਗੱਗਾ ਸੀ। ਹੈ ਜਾ ਯਾਰ।
ਦਿਮਾਗ ਸੁੱਤੇ ਪਏ ਨੇ ਇਹਨਾਂ ਦੇ।
ਹੈਂ,
ਹਾਂ,
ਸਹੀ ਗੱਲ ਆ, ਪਹਿਲਾਂ ਰੱਖਣਾ ਸੀ ਕੱਢ ਕੇ, ਨਿਸ਼ਾਨੀ ਕੱਢਣੀ ਸੀ ਪਹਿਲਾਂ।
ਕੁਛ ਨਹੀਂ ਸੀ ਹੈਗਾ।
ਸੋ ਆ ਕੀ ਆਏ ਤਾਂ ਤਾਂ ਪਹਿਲੀ ਵਾਰ ਲਾਉਣੇ ਆ।
ਤੂੰ ਭਰਿਆ ਕਦ ਆਇਆ ਦੱਸ ਤੂੰ ਮੂਰ ਨੂੰ ਕੱਢ ਦੇ, ਉਧਰ ਦਾ ਨਹੀਂ ਹੋਊਗਾ ਮੂਹਰੇ ਦਾ।
ਟਾਇਰਾਂ ਤੇ ਤਾਂ ਖੜਾ ਹੈਗਾ ਉਹ, ਕਹਿੰਦਾ ਟਾਇਰ ਨਹੀਂ ਹੈਗੇ।
ਐਂ ਕਰ, ਪਹਿਲਾਂ ਕੀ ਖੁੱਲੀ ਆ? ਗੰਢ ਖੁੱਲੀ ਆ? ਗੰਢ ਖੋਲ ਤਾਂ ਗੰਢ ਖੁੱਲੀ ਆ ਕੋਈ।
ਕੰਧ ਖੋਲੋ।
ਖੜ ਜਾ,
ਉਹਨੂੰ ਮਾਰ ਦੋ, ਕਹਿੰਦੇ ਮੈਂ ਬਲ ਯਾਰ।
ਉਹ ਗੰਢ ਉਰੇ ਨੂੰ ਆ ਕੇ ਪਾ ਲਓ ਯਾਰ।
ਪੱਕੀ ਆ, ਉਹ ਨੀ ਨਾ ਮੁੜਦੀ ਹੈਗੀ।
ਲੈ ਵੀ ਚੋਬਰ
ਪੱਕੀ ਕਰ ਲੋ ਇਹਦੀ।
ਨਿਗਾਹ ਦਾ ਵਿੱਚ ਵੀ
ਪੁਰਾਣੇ ਖੁੰਡ ਬਿਨਾ ਕਾਹਨੂੰ ਗੱਲ ਬਣਦੀ ਆ।
ਇਹਦਾ ਟ੍ਰਾਇਲ ਦਾ ਘੇਰਾ ਵੀ ਨਹੀਂ ਲੱਗਿਆ।
ਨਿਸ਼ਾਨੀ
ਮਲਾ ਪਹਿਲਾ ਗੇੜਾ ਵੀ ਨਹੀਂ ਦਿੱਤਾ ਹੈਨਾ ਓਏ?
ਪਹਿਲੇ ਜਾਂਦਾ, ਪਹਿਲੇ ਜਾਂਦਾ ਤਾਂ।
ਹੈਂ, ਪਹਿਲਾਂ ਹੀ ਜਾਂਦਾ ਸੀ ਇਹ, ਪਹਿਲਾ ਗੇੜਾ ਹੀ ਸੀ ਵੀ ਕੱਦੂ ਕਰਦਾ ਹੈ।
ਬਾਬਾ ਕਲੱਚ ਕਾਹਨੂੰ ਯਾਰ ਆ, ਜਦੋਂ ਹੁਣ ਟਰੈਕਟਰ ਬੈਠ ਗਿਆ ਹੁਣ ਇਹ 'ਚ ਕੀ ਆ, ਤੁਸੀਂ ਐ ਦੇਖੋ ਵੀ ਤਾਂ ਨਿਸ਼ਾਨੀ ਤਾਂ ਤੁਸੀਂ ਗੱਡੀ ਨਹੀਂ ਹੈਗੀ, ਟਰੈਕਟਰ ਦੋਸ ਦਾ ਦੋ ਟਰੈਕਟਰ ਨੂੰ ਸੀ ਜਾਂਦੇ ਤੁਸੀਂ।
ਤਾਂ ਹੋਰ ਖਿੱਚਦੇ ਗੰਢ।
ਨਹੀਂ ਤੂੰ ਲੈਫਟ ਜਾ ਕੇ ਖਿੱਚਣਾ ਸੀ ਟਰੈਕਟਰ ਦੀ, ਰੇਸ ਦੇਣੀ ਸੀਗੀ, ਇਹਨੇ ਰੇਸ ਨਹੀਂ ਦਿੱਤੀ, ਖੜਾ ਲਿਆ ਕਲੱਚ ਦੱਬ ਕੇ।
ਟਰੈਕਟਰ ਮਾੜਾ ਯਾਰ, ਟਾਇਰ ਨਹੀਂ
ਹੈਂ ਹੋਰ
ਐ ਕਰੀ ਬਾਈ ਮਾੜਾ ਜਿਹਾ ਜਾ ਟੰਬਾ ਨਾਲ ਟੰਬਾ ਲਿਆ। ਆ ਤੇਰਾ ਦੇਖਦਾ ਨਿਕਲ ਜਾਣਾ ਇਹ ਟੰਬਾ ਪਾ। ਉਹ ਭੈਣ ਦਾ ਸੰਗ ਆਪਣੀ ਉਹ
ਭਾਈ ਇੱਧਰ ਹੋ ਜਾ, ਉਹ ਨਾ ਤਾਰ ਪੈ ਜੇ, ਦੇਖ ਲਾ ਖਿੱਚ ਦੂ ਸਾਰਾ ਜਗਾੜ। ਹੈਂ ਨਾ ਪਹਿਲਾਂ ਹਾਲ ਤਾਂ ਖਿੱਚ ਦਿੰਦੇ ਬਾਹਰੇ।
ਆਲੇ ਕਹਿੰਦਾ ਬਾਟਾਂ ਤਾਂ ਨੀ ਜਾਣਾ।
ਹਾਂ ਓਏ ਹੁਣ ਜੇ ਗਾਂ ਖਿੱਚ ਲਿਆ, ਇੱਥੇ ਆ ਕੇ ਖੜੂ, ਇੱਥੇ ਆ ਕੇ ਜੇ ਟਾਇਰ ਬਾੜ ਬਾੜ ਤੇ ਫੇਰ।
ਐ ਹੀ ਆ, ਚੱਲਣ ਦੇ ਕੋਈ
ਲਾਈਵ ਚੋਪਰ ਦੇਖੋ ਸਾਡੇ ਖੁੱਲੂਗਾ।
ਉਹ ਹੁਣ ਕੋਈ ਦੋ ਚਾਰ।
ਚੰਗਾ ਮਾਰ ਦਿਓ ਮੜਾਸਾ ਕੇ। ਸਟੈਂਡਰਡ ਟਾਇਰ ਇਹਦੇ ਘੱਟ ਨੇ ਯਾਰ, ਹਨਾ?
ਟਾਇਰ ਘੱਟ ਆ।
ਇੱਕ ਤਾਂ ਟਾਇਰ ਘੱਟ ਆ, ਖੰਭੇ ਕਿਹੜੇ ਪੱਟ ਤੇ? ਖੰਭਿਆਂ ਦੀ ਲਾਈਨ ਤਾਂ ਆ ਜਾਂਦੀ ਆ।
ਉਹ ਦੇਖੋ, ਜੋੜਾ ਖੰਭਾ ਸੀ ਯਾਰ, ਟਰਾਂਸਫਾਰਮਰ ਉਰੇ ਸੀ ਪਹਿਲਾਂ।
ਆਹੋ, ਅੱਛਾ, ਟਰਾਂਸਫਾਰਮਰ ਉਰੇ ਸੀਗਾ, ਠੀਕ ਆ। ਹੁਣ ਉੱਥੇ ਲੈ ਗਏ।
ਉੱਥੇ ਲੈ
ਇੰਨਾ ਨੇੜੇ ਸੀ ਪਹਿਲਾਂ ਮੋਟਰ ਤੋਂ ਇਹ, ਕਿ ਮੋਟਰ ਹੀ ਇੱਥੇ ਸੀ ਪਹਿਲਾਂ?
ਹੋਰ ਪਤਾ ਨਹੀਂ।
ਇਹਦਾ ਪਤਾ ਤਾਂ ਚਾਹੀਦਾ ਸੀ ਇਹਨਾਂ ਨੂੰ, ਇੱਥੇ ਕੋਈ ਨਾ ਕੋਈ ਚੀਜ਼ ਧਰਨੀ ਸੀ ਇਹਨਾਂ ਨੇ। ਫਿਰ ਤਾਂ ਮੂਹਰ ਦੀ ਪਾ ਲੈਣਾ ਟੋਚਨ, ਲੋਟ ਰਹੂਗਾ, ਪਿੱਛੇ ਦੀ ਨਹੀਂ ਖਿੱਚਣਾ
ਉਹ ਟੋਚ ਨਹੀਂ ਪੈਂਦਾ ਜਾਂਦਾ ਜਾਵੇ ਆ ਇੱਧਰ ਮੁੜ ਕੇ।
ਹੈ। ਉਧਰੋਂ ਟੋਚ, ਉਧਰੋਂ ਉਧਰੋਂ ਗੰਢ ਖੁੱਲ ਜਾਂਦੀ ਹੈ ਟੋਚਨ ਦੀ। ਲੈ ਹੁਣ ਗੰਢ ਫੇਰ ਖੁੱਲੂਗੀ। ਉਹ ਤਾਂ ਪਹਿਲਾਂ ਹੀ ਸਲਿੱਪ ਮਾਰੀ ਜਾਂਦਾ। ਕੱਲਾ ਹੀ ਲੈ ਜੂ ਓਏ, ਲੈ ਜਾਊਗਾ।
ਲੈ ਜੂ, ਖੁੱਲ ਗਿਆ, ਖੁੱਲ ਗਿਆ ਉਹਦਾ।
ਉਹ ਦੇ ਕਿੱਲੀ ਦੇ ਕਿਹੜੇ ਲੋਟ ਘੋਕਦੀ ਆ ਓਏ, ਸਰੀਏ ਵਾਂਗੂ।
ਰੇਸ ਦੇਖੀ।
ਲੈ ਵੀ ਬਸ ਰਹਿਣ ਦੇ, ਲਾਲ ਮਿੱਟੀ ਕੱਢਤੀ। ਉਹ ਇਹਦਾ ਮੂਰ ਨੂੰ ਪਾਲੋ ਜਾਂ ਟੰਬਾ ਵਾਲੋ।
ਉਹਦਾ ਭੈਣ ਦੇ ਖਾਲੇ ਉਹਨੇ ਰੇਸ ਨਹੀਂ ਦਿੱਤੀ।
ਬੈ ਫੋੜ ਕਿੱਥੇ ਕੱਢੂ? ਦਾ ਟਾਇਰ ਗਾਂਧੀ ਦੇ ਸਿਰ ਵਰਗੇ ਹੋਏ ਪਏ ਨੇ, ਗਾਂਧੀ ਦੇ ਸਿਰ ਵਰਗੇ ਦਾ ਟਾਇਰ ਨੇ ਉਹਦੇ ਵੀ।
ਉਹ ਲੈ, ਉਰੇ ਦਾ ਹੈਗਾ ਹੀ ਆਪਣੀ ਬੱਲੀ ਤਾਂ ਹੋਈ ਸੀ ਯਾਰ।
ਡਿਸਾਈਡ ਕਰ ਲਓ ਪਹਿਲਾਂ, ਡਿਸਾਈਡ ਕਰ ਲਓ। ਬੈਟਰੀ ਬਕਸਾ ਨਾ ਪੱਟਦੇ ਇਹ। ਲੈ ਵੀ ਟੰਬਾ ਲਾ ਕੇ ਕੱਢਿਆ ਟਰੈਕਟਰ ਕੱਲਾ ਚੱਕ। ਬਸ ਓਏ,
ਟੰਬਾ ਦੁਬਾਰੇ ਪਾਓ, ਬਾਬਾ ਕੱਢ ਕੇ
ਉਹ ਲੋੜ ਹੀ ਨਹੀਂ।
ਟੰਬਾ ਕੱਢ ਕੇ ਪਾਉ। ਦੇਖ ਓਏ, ਦੇਖ ਓਏ, ਪਾਣੀ ਕਿਹੜੇ ਲੋਟ ਪੈਂਦਾ ਫਾਇਦਾ। ਦੇਖ ਜਾਂਦਾ ਗੱਗੇ, ਉੱਤਰ ਕੇ ਦੇਖ ਲੈ ਵਿੱਚ।
ਨਹੀਂ ਕਾਹਨੂੰ ਇੱਧਰੋਂ ਬੈਠਾ
ਨਹੀਂ ਲੋੜ ਨਹੀਂ।
ਨਾ ਨਾ ਕੱਢਾਂਗੇ।
ਉਹ ਨਿਕਲ ਜੋ।
ਉਹ ਨਹੀਂ ਨਿਕਲਦਾ, ਮੱਥਾ ਮਾਰੀ ਜਾਵਾਂਗੇ ਯਾਰ।
ਪਾ ਲੋ ਕੱਢ ਕੇ ਦੁਬਾਰੇ।
ਚਾਹ ਕੱਢਦੀ ਓਏ।
ਓਏ ਨਿਕਲਦਾ ਨਹੀਂ, ਇਹਦਾ ਕਿੱਲੀ ਫਸੀ ਪਈ ਆ, ਕਹੀਂ ਕੱਢਣੀ ਪਊ ਹੁਣ।
ਉਹ ਤੂੰ ਸੰਗਲ ਕੱਢਣਾ ਹੈ ਯਾਰ ਇੱਥੋਂ।
ਕੱਢਣਾ ਕੱਢਾਂਗੇ।
ਖੜ ਜਾ, ਸੰਗਲੀ ਕੱਢਾਂਗੇ ਖਾਸਮੋ।
ਚੱਲ ਲੈ ਤੁਰਾਂ ਨੂੰ ਖਿੱਚ ਲਾ।
ਇੱਕ ਤਾਂ ਮੇਰੇ ਹਾਲੇ ਰਿਆਂ ਦੇ ਨਾਲੇ ਬਾਹਲੇ ਨੇ।
ਆਏ ਹਾਏ, ਦੇਖ
ਆਏ ਰਾਹ ਦੇ ਹੁਣ ਤੈਨੂੰ ਦੱਸਦੇ ਆ ਕੀ ਗੱਲ ਆ।
ਤੂੰ ਆ ਟੋਏ ਦੇ ਵਿੱਚ ਖੜ
ਭਾਵੇਂ ਦੇ ਯਾਰ ਦੀ ਗਲਤੀ ਹੋਈ ਆ, ਹੁਣ ਤਾਂ ਦੋ ਵਾਰੀ ਚਾਚਾ ਨੇ
ਆ ਕੀ ਆ ਇੱਥੇ ਓਏ?
ਐ।
ਕਹਿ ਦੇਣਾ ਯਾਰ।
ਹਾਂ ਜੀ, ਤੂੰ ਉਰੇ ਕੀ ਆ ਹੌਦੀ ਜੀ ਓਏ?
ਆਹ ਦੇ ਓਏ
ਹੈਂ?
ਓਏ,
ਹੌਦੀ ਤਾਂ ਇਹਨਾਂ ਨੇ ਪੱਟੀ ਨਹੀਂ ਬਣਾਈ।
ਆਏ
ਉਹ ਨਿਕਲੂ ਸੰਗਲ।
ਉਹ ਲੈ ਉਹਨੇ ਹੱਥ ਮਾਰੀ ਜਾਂਦਾ, ਪਹਿਲਾਂ ਤਾਰਾਂ 'ਚ ਹੱਥ ਮਰਵਾਈ ਜਾਂਦਾ
ਓਏ ਇੱਥੇ ਕੰਨ ਚੱਕ ਕੰਨ ਚੋਂ
ਹੈ।
ਕੰਚਾ ਮੇਰੇ ਪੈਰ 'ਚ ਵੱਜਿਆ ਤੇ ਤਾਂ ਤੇ ਮੈਂ ਚੱਕਿਆ ਨਹੀਂ ਹੁਣ ਦੱਸਦੇ ਨੇ ਇਹ।
ਇੱਥੇ ਇੱਕ ਇਹ ਜਿਹੇ ਡਿੱਕਰੇ
ਓਏ ਇੱਟਾਂ ਪਈਆਂ ਨੇ ਓਏ, ਆਹ ਪਈਆਂ ਨੇ ਭਾਈ, ਆਹ ਦੇ ਨਿਸ਼ਾਨੀਆਂ ਲਾਈਆਂ ਸੀਗੀਆਂ,
ਇਹ ਨਿਸ਼ਾਨੀ ਦਾ ਕੋਈ ਇਹੀ ਗੱਲ ਨਹੀਂ, ਉਹ ਗੱਲ ਨਹੀਂ ਕੱਚੀ ਗੱਲ। ਬਈ ਇਹ ਦਿੱਕਤ ਆ ਗਈ, ਸਾਡੀ ਗਲਤੀ ਤਾਂ ਨਹੀਂ ਐ ਦੱਸੋ। ਕੁਛ ਇਹਨਾਂ ਨੇ ਚੱਕ ਚੱਕ
ਆ ਦੇ ਆ ਆ ਵੀ ਫਿਰ ਇੱਟਾਂ ਹੀ ਨੇ, ਆ ਦੇਖ ਪਈਆਂ।
ਆਹ ਦੇ ਇੱਟਾਂ ਹੈਗੀਆਂ ਨੇ।
ਨਿਸ਼ਾਨੀ ਮੈਂ ਲਾਈ ਸੀ, ਮੈਂ ਕਿਹਾ ਇਸ ਟੁੱਟ ਦਾ ਲਾ ਕੇ ਰੱਖ, ਨਿਕਲ ਜੂਗਾ ਕਿ
ਇੱਟ ਪਰ ਖੜਨੀ ਕਰ ਹੁਣ ਪਾਣੀ ਚ ਕਿਤੇ ਵੀ ਇੱਟ
ਜੀ ਦਾ ਲੱਭ ਚੱਕ ਓਏ ਨਹੀਂ ਕਹਤਾ ਹੋਗਾ
ਉਹ ਟਾਇਰ ਘੁਮਾ ਮਾਮਾ, ਟਾਇਰ ਘੁਮਾ ਲੈਣ ਦੋ ਮਾੜਾ ਜਿਹਾ। ਨਹੀਂ ਨਹੀਂ
ਬਾਹਰ ਨਿਕਲ ਗਿਆ, ਨਿਕਲ ਗਿਆ, ਖੜ ਜਾ।
ਨਿਕਲ ਗਿਆ, ਥੋੜਾ ਟਾਈਟ ਪਿਆ ਸੀਗਾ ਤਾਂ।
ਇਧਰੋਂ ਸੰਗਲ ਟਾਈਟ ਆ ਥੋੜਾ ਜਿਹਾ,
ਖੜਾ ਨਹੀਂ ਹੋਇਆ ਹਨਾ ਚਾਚਾ। ਉਰੇ ਆਓ।
ਨਿੱਗਰ ਆ ਮੂਹਰੋਂ
ਹਾਂ ਚਾਚਾ,
ਆ। ਕੋਈ ਨਾ ਧੋਲੀ
ਚੱਕ ਓਏ ਕਰਕੇ
ਲੱਤਾਂ ਪਾ ਲਈਏ ਸਭ।
ਆਹ ਹੁਣ ਟੂਟੀ ਗਾਹਾਂ ਲੰਘਾ ਦੇ ਮੜੀ।
ਨਹੀਂ, ਉਹ ਮੈਂ ਤਾਂ ਹੈਗਾ ਨਾ, ਇੱਧਰਲੇ ਟਾਇਰ ਤੇ ਜਿਹੜਾ ਪਾਉ, ਇੱਧਰਲਾ ਥੱਲੇ ਲੱਗਿਆ ਪਿਆ।
ਕੀ
ਓਏ ਐਂ ਰੇਸ ਦੇ ਕੇ ਖਿੱਚ ਯਾਰ ਤੂੰ ਟਰੈਕਟਰ।
ਉਹ ਨਿਕਲ ਜੂ ਓਏ, ਨਿਕਲ ਜੂਗਾ ਉਹ, ਨਿਕਲਦਾ ਜਾਊ ਉਹ, ਨਿਕਲ ਜੂ ਜੀਤ,
ਉਹ ਮੱਥਾ ਮਾਰ ਨਹੀਂ ਨਹੀਂ ਤੂੰ ਲਿਆ ਨਿਕਲਦਾ ਹੋਊਗਾ। ਮੱਥਾ ਮਾਰ ਜਾ।
ਉਹ ਨਿਕਲ ਜਾਂਦਾ ਮੇਰੀ ਗੱਲ ਮੰਨ।
ਆ ਬੈਠਾ ਪਿਆ ਗੱਡੀ
ਆ ਨਹੀਂ ਛੱਡ ਕੇ ਦੇ।
ਲੈ ਵੀ ਮਿੱਤਰੋ, ਕੱਲਾ ਜਾਣੇ ਨਾ, ਕੱਲਾ ਟਰੈਕਟਰ ਕੱਢਣ ਦਾ ਜੁਗਾੜ ਆ ਸਾਰਿਆਂ ਨਾਲੋਂ ਬੈਸਟ ਹੈਗਾ। ਟੰਬੇ ਦੇ ਨਾਲ ਟਰੈਕਟਰ ਦੇਖੋ ਨਿਕਲਿਆ। ਇਹ ਸਕੀਮ ਲੋਟ ਆ ਸਾਰਿਆਂ ਨੂੰ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਨਾ। ਇਧਰ ਫੋੜ ਬਾਈ ਫੋੜ ਨੇ ਕੱਢਿਆ ਨਹੀਂ, ਤੇ ਆਹ ਟੰਬੇ ਦੇ ਨਾਲ ਕੱਲਾ ਟਰੈਕਟਰ ਉਹ ਤੋਂ ਖੋਇਆ ਹੋਇਆ ਪੂਰਾ ਫੁੱਲ, ਕੱਲੇ ਟੰਬੇ ਨੇ ਕੱਲੇ ਕੱਲੇ ਟਾਇਰ ਚ ਪਾ ਪਾ ਕੱਢਤਾ। ਦੂਜੀ ਝੋਟ ਆ ਗਈ ਹੁਣ, ਦੂਜੀ ਝੋਟਾ ਟੰਬੇ ਦੀ, ਉੱਥੋਂ ਲਿਆ ਕੱਢ ਕੇ ਟੰਬਾ।
ਤੇ ਤੁਸੀਂ ਐ ਪੈ ਨਹੀਂ ਕੱਲਾ ਖੰਭੇ ਵਾਲਾ ਟੋਈ ਪੱਟਿਆ ਹੋਣਾ ਤਾਂ ਉਹਨਾਂ ਕੀ ਘੋਪੇ ਨਾਲ
ਲੈ ਆਹ ਨੇ ਮੁੰਡੇ,
ਓਏ ਗੇਅਰ ਚ ਪਾ ਕੇ
ਅਸੀਂ ਟੋਆ ਤਾਂ ਨਾਲ
ਇਹ ਤਾਂ ਹੀ ਚੱਕ ਲੈਂਦੇ, ਇਹ ਤਾਂ ਹੀ ਖਿੱਚ ਲੈ, ਕਹਾਂ ਹੀ ਖਿੱਚ ਲੈ ਤਾਂ।
ਸਟਾਰਟ ਕਰ ਓਏ।
ਜਦੋਂ ਆ ਨਹੀਂ ਚੱਲਦੇ ਸੀ ਆਰ ਡੀ ਚੱਲ ਪੈਣਗੇ ਇੱਥੇ। ਆ ਮਾਰ ਗਿਆ ਪਾਸਾ ਓਏ। ਓਏ ਬਾਈਕ ਮੋੜ ਦੇ ਮਾੜਾ ਜਿਹਾ ਬਾਈਕ,
ਓ ਬਸ
ਹੁਣ ਟੰਬਾ ਇੱਧਰ ਪਾਇਓ,
ਹੁਣ ਤਾਂ ਗਿਆ ਟਰੈਕਟਰ।
ਇੱਧਰੋਂ ਖੜਾ ਖੜਾ ਟਾਇਰ ਨਿਕਲ ਜੂਗਾ।
ਨਾ ਗਾਹਾਂ ਕਰ ਹੋਰ ਮੜਾ,
ਗਾਹਾਂ ਗਾਹਾਂ ਕਰਕੇ ਬੈਕ ਮੋੜ ਯਾਰ ਤੂੰ,
ਗਾਹਾਂ ਕਰਕੇ ਬੈਕ ਮੋੜੀ,
ਉਹ ਗਾਹਾਂ ਕਰਕੇ ਬੈਕ ਮੋੜ, ਹੁਣ ਬੈਕ ਮੋੜ ਦੇ
ਬੈਕ ਮੋੜ
ਬਸ, ਹੋਰ ਮੋੜ ਦੇ ਥੋੜਾ ਜਿਹਾ।
ਚੱਲ ਥੱਲੇ ਲਾ ਦੇ ਮੜਾ ਜਿਹਾ,
ਉਹ ਟੰਬੇ ਤੇ ਵਜਨ ਆਉਂਦਾ, ਉਧਰ ਟੰਬੇ ਤੇ ਵਜਨ ਆ ਗਿਆ ਬਈ, ਉਹ ਟਾਇਰ ਥੱਲੇ ਆ ਗਿਆ ਟੰਬਾ।
ਮਾੜਾ ਜਿਹਾ ਥੱਲੇ ਦਾ ਲਾ,
ਥੱਲੇ ਤਾਂ ਹੈਗਾ।
ਉਹ ਹੋਰ ਲਾ ਮੜਾ ਜਿਹਾ।
ਲੈ ਵੀ ਮਿੱਤਰੋ, ਕੱਲਾ ਟਰੈਕਟਰ ਕੱਢਣ ਦਾ ਨਾ ਆਹ ਤਾਂ ਯਾਰ ਹੈਗਾ, ਕੱਲਾ ਟਰੈਕਟਰ ਜੇ ਨਾ ਹੋਵੇ ਤਾਂ ਟੰਬਾ ਪਾ ਕੇ।
ਸੰਗਲ ਪਾ ਕੇ ਰਿੰਬ ਵਿੱਚ ਦੀ। ਲੈ ਵੀ ਮਿੱਤਰੋ, ਕੱਲਾ ਜਾਣੇ ਨਾ ਕੱਲਾ ਟਰੈਕਟਰ ਕੱਢਣ ਦਾ ਜੁਗਾੜ ਆ ਸਾਰਿਆਂ ਨਾਲੋਂ ਬੈਸਟ ਹੈਗਾ। ਟੰਬੇ ਦੇ ਨਾਲ ਟਰੈਕਟਰ ਦੇਖੋ ਨਿਕਲਿਆ। ਇਹ ਸਕੀਮ ਲੋਟ ਆ ਸਾਰਿਆਂ ਨੂੰ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਨਾ। ਇੱਧਰ ਫੋੜ ਬਾਈ ਫੋੜ ਨੇ ਕੱਢਿਆ ਨਹੀਂ ਤੇ ਆਹ ਟੰਬੇ ਦੇ ਨਾਲ ਕੱਲਾ ਟਰੈਕਟਰ ਉਹ ਤੋਂ ਖੋਇਆ ਹੋਇਆ ਪੂਰਾ ਫੁੱਲ। ਕੱਲੇ ਟੰਬੇ ਨੇ, ਕੱਲੇ ਕੱਲੇ ਟਾਇਰ ਚ ਪਾ ਪਾ ਕੱਢਤਾ।
ਉਹਦੇ ਨਾਲ ਖਿੱਚ।